ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ, ਪੰਜ ਵਜੇ ਤੋਂ ਬਾਅਦ ਛੇ ਵਜੇ, ਪੰਜ ਵਜੇ ਤੋਂ ਘਰ ਜਾਈਦਾ, ਫਿਰ ਛੇ ਵਜੇ ਤੋਂ ਇੱਥੇ momos ਦੀ ਰੇਹੜੀ ਲਾਉਂਦਾ। ਫੈਕਟਰੀ ਵਿੱਚ ਕੰਮ ਕਰਦੇ ਮੇਰਾ Over Time ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ, ਤਾਂ ਫਿਰ ਸੋਚਿਆ ਕਿ ਆਪਣਾ parttime ਸ਼ੁਰੂ ਕਰਦੇ ਹਾਂ ਕੰਮ ਕੋਈ।
ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ momos ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ।
ਕਹਿੰਦੇ ਨੇ ਕਿ ਮਨ ਦੇ ਵਿੱਚ ਚਾਹ ਹੋਵੇ ਤਾਂ ਰਾਹ ਪਰਮਾਤਮਾ ਬਣਾ ਦਿੰਦਾ ਹੈ। ਬਟਾਲਾ 'ਚ ਇਨ੍ਹੀਂ ਦਿਨੀਂ ਸ਼ਾਮ ਵੇਲੇ activa ਤੇ ਸਕੂਟਰ ਨੂੰ ਹੀ ਦੁਕਾਨ ਬਣਾ ਕੇ ਮੋਮੋ ਵੇਚਣ ਵਾਲੇ ਪਿਤਾ ਤੇ ਛੋਟਾ ਪੁੱਤਰ ਕਾਫੀ ਮਸ਼ਹੂਰ ਹੋ ਗਏ ਨੇ। ਸਰਦਾਰ ਜੀ ਦਾ ਕਹਿਣਾ ਹੈ ਕਿ ਫੈਕਟਰੀ ਵਿੱਚ Over Time ਮਿਲਣਾ ਬੰਦ ਹੋਇਆ ਤੇ ਪਰਿਵਾਰ ਦੇ ਵਿੱਚ ਮਜਬੂਰੀਆਂ ਬਣ ਗਈਆਂ। ਫਿਰ ਸੋਚਿਆ ਕਿ ਕੋਈ ਆਪਣਾ ਕੰਮ ਕਰੀਏ। ਇੰਟਰਨੈਟ ਤੇ ਸਰਚ ਕਰਕੇ activa ਨੂੰ ਹੀ ਦੁਕਾਨ ਬਣਾ ਲਿਆ ਤੇ ਵੇਚਣੇ ਸ਼ੁਰੂ ਕਰ ਦਿੱਤੇ momos. ਹੁਣ ਨਾਲ ਹੀ ਸੱਤਵੀਂ ਚ ਪੜ੍ਹਦਾ ਪੁੱਤਰ ਜਿੱਥੇ ਸਹਾਇਤਾ ਕਰਦਾ ਹੈ ਤੇ ਸਰਦਾਰ ਜੀ momos ਵੇਚ ਕੇ activa ਵਾਲੇ ਸਰਦਾਰ ਜੀ ਦੇ ਨਾਮ ਨਾਲ ਹੀ ਮਸ਼ਹੂਰ ਹੋ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਜੀ। ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ, ਪੰਜ ਵਜੇ ਤੋਂ ਬਾਅਦ ਛੇ ਵਜੇ, ਪੰਜ ਵਜੇ ਤੋਂ ਘਰ ਜਾਈਦਾ, ਫਿਰ ਛੇ ਵਜੇ ਤੋਂ ਇੱਥੇ momos ਦੀ ਰੇਹੜੀ ਲਾਉਂਦਾ। ਫੈਕਟਰੀ ਵਿੱਚ ਕੰਮ ਕਰਦੇ ਮੇਰਾ Over Time ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ, ਤਾਂ ਫਿਰ ਸੋਚਿਆ ਕਿ ਆਪਣਾ parttime ਸ਼ੁਰੂ ਕਰਦੇ ਹਾਂ ਕੰਮ ਕੋਈ। ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈੱਟ ਤੇ ਸਰਚ ਕੀਤਾ, ਫਿਰ ਸੋਚਿਆ ਕਿ momos ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ। ਹਾਂਜੀ, ਨੈੱਟ ਤੋਂ ਹੀ ਸਭ ਕੁਝ। activa ਵੀ ਨੈੱਟ ਤੋਂ ਹੀ ਆਪਾਂ ਦੇਖਿਆ ਕਿ ਸਾਡਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ activa ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ activa ਤੇ ਲਾ ਸਕਦੇ ਹਾਂ, ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ activa ਹੈ। ਭਾਜੀ, ਬਹੁਤ ਵਧੀਆ ਸਪੋਰਟ ਜੇ, ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ, ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ। ਹਾਂਜੀ, ਘਰ ਵਿੱਚ ਕੁਰਕੁਰੇ momos ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ momos, ਇੱਕ ਪਨੀਰ ਵਾਲੇ ਆ, ਇੱਕ ਕੁਰਕੁਰੇ ਆ ਤੇ ਇੱਕ ਵੈਜ ਆ, ਤੇ ਕੁਰਕੁਰੇ ਵਾਲੇ ਉਹੀ ਤਿਆਰ ਕਰਦਾ ਹੈ। ਅੱਗੇ ਤੇ ਅਸੀਂ ਫਿਲਹਾਲ ਕਾਰਟ ਲਾਵਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਅਸੀਂ ਹੋਰ ਜਗ੍ਹਾ ਤੇ ਵੀ ਕਾਰਟ ਲਈ ਬ੍ਰਾਂਡ ਬਣਾਉਣਾ ਚਾਹੁੰਦੇ ਹਾਂ। ਮੇਰੇ ਮਨ 'ਚ ਤੇ ਆ ਰਿਹਾ ਕਿ activa momos ਬ੍ਰਾਂਡ ਹੋਏਗਾ, ਬਾਕੀ ਜੋ ਰੱਬ ਨੂੰ ਚਾਹੇ ਚਾਹਿਆ ਹੋਏਗਾ ਉਹ ਹੋਏਗਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ momos ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ। ਸ਼ਾਮ 'ਚ ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ momos ਵਿੱਚ ਚਟਨੀ ਪਾ ਕੇ ਦਿੰਦਾ। ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ। ਫਿਰ ਟਿਊਸ਼ਨ ਤੇ ਵੀ ਜਾਂਦੇ ਆ।